ਕਪੂਰਥਲਾ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਸੰਯੁਕਤ ਰਾਸ਼ਟਰ ਅਮਰੀਕਾ ਵੱਲੋਂ ਗਵਾਂਢੀ ਮੁਲਕ ਵੈਨਜ਼ੂਏਲਾ ਤੇ ਕੀਤੇ ਗਏ ਹਮਲੇ ਅਤੇ ਉੱਥੋਂ ਦੇ ਰਾਸ਼ਟਰਪਤੀ ਨੂੰ ਅਗਵਾ ਕਰਕੇ ਅਮਰੀਕਾ ਲਿਜਾਣ ਦੀ ਕੋਸ਼ਿਸ਼ ਦੇ ਖਿਲਾਫ ਰੋਸ ਰੈਲੀ ਕੱਢ ਕੇ ਸਖਤ ਵਿਰੋਧ ਪ੍ਰਗਟਾਇਆ ਗਿਆ। ਕਿਰਤੀ ਕਿਸਾਨ ਯੂਨੀਅਨ ਦੀ ਜ਼ਿਲ੍ਹਾ ਇਕਾਈ ਵੱਲੋਂ ਸ਼ਾਲੀਮਾਰ ਬਾਗ ਤੋਂ ਸ਼ੁਰੂ ਹੋਈ ਇਹ ਰੋਸ ਮਾਰਚ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੋ ਕੇ ਮੁੜ ਸ਼ਾਲੀਮਾਰ ਬਾਗ ਵਿਖੇ ਆ ਕੇ ਸਮਾਪਤ ਹੋਈ। ਰੈਲੀ ਦੌਰਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅਮਰੀਕਾ ਅਤੇ ਹੋਰ ਕੁਦਰਤੀ ਭੰਡਾਰਾਂ ਵਾਲੇ ਮੁਲਕਾਂ ਤੇ ਹਮਲਾ ਕਰਕੇ ਉਹਨਾਂ ਤੇ ਕਬਜ਼ਾ ਕਰਨਾ ਅਤੇ ਉੱਥੋਂ ਦੇ ਭੰਡਾਰਾਂ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦਾ ਹੈ। ਉਹਨਾਂ ਨੇ ਜ਼ੋਰ ਦਿੰਦੇ ਹੋਏ ਕਿਹਾ ਕਿ ਅਜਿਹੀਆਂ ਕਾਰਵਾਈਆਂ ਉਹ ਅਤੀਤ ਵਿੱਚ ਵੀ ਕਰ ਚੁੱਕਾ ਹੈ ਅਤੇ ਇਸ ਦਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਖਤ ਵਿਰੋਧ ਕੀਤਾ ਜਾਂਦਾ ਹੈ। ਯੂਨੀਅਨ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਵਿਦੇਸ਼ੀ ਹਸਤਖੇਪ ਅਤੇ ਅਪਰਾਧਕ ਕਾਰਵਾਈਆਂ ਖਿਲਾਫ ਸਾਵਧਾਨ ਅਤੇ ਇਕਜੁੱਟ ਰਹਿਣ।
ਅੱਜ ਅਸੀਂ ਅਮਰੀਕੀ ਹਾਕਮ ਧਾੜਵੀ ਦੀ ਧਾੜਵੀ ਕਾਰਵਾਈ ਦੇ ਖਿਲਾਫ, ਜਿਹੜਾ ਉਹਦੇ ਤੇਲ ਤੇ ਖੂਹਾਂ ਤੇ ਕਬਜ਼ਾ ਕਰਨਾ ਚਾਹੁੰਦਾ ਸੀ, ਲਗਾਤਾਰ ਸਾਲ ਤੋਂ ਧਮਕੀਆਂ ਦੇ ਰਿਹਾ ਸੀ, ਉਹਨੂੰ ਡਰਾ ਧਮਕਾ ਰਿਹਾ ਸੀ। ਇਸੇ ਕੜੀ 'ਚ ਹੀ ਉਹਨੇ ਜਿਹੜੀ ਇਹਦੀ ਵਿਰੋਧੀ ਧਿਰ ਦੀ ਨੇਤਾ ਜਿਹੜੀ ਉੱਥੇ ਵੈਨਜ਼ੂਏਲਾ 'ਚ ਜੇਲ੍ਹ ਦੇ ਵਿੱਚ ਆ, ਉਹਨੂੰ ਸ਼ਾਂਤੀ ਪੁਰਸਕਾਰ ਦਵਾਇਆ। ਲਗਾਤਾਰ ਉਹਦੇ ਤੇਲ ਭੰਡਾਰਾਂ ਤੇ ਕਬਜ਼ਾ ਕਰਨ ਲਈ ਜਿਹੜਾ ਹਮਲਾ ਕਰਕੇ ਉਹਦੇ ਰਾਸ਼ਟਰਪਤੀ ਤੇ ਉਹਨੂੰ ਲੈ ਕੇ ਗਏ ਆ, ਉਹਦੇ ਖਿਲਾਫ ਸਾਰੇ ਦੇਸ਼ਾਂ 'ਚ ਹੀ ਜਿਹੜੇ ਅਮਨ ਪਸੰਦ ਲੋਕ ਆ, ਸਾਰੇ ਉਹਦੇ ਆਪਣੇ ਦੇਸ਼ 'ਚ, ਬਾਕੀ ਸਾਰੇ ਸੰਸਾਰ 'ਚ ਜਿਹੜੇ ਅਮਨ ਪਸੰਦ ਲੋਕ ਆ ਲੱਗੇ। ਅੱਜ ਅਸੀਂ CPIML new democracy ਦੇ ਸੱਦੇ ਤੇ, ਕਿਉਂਕਿ ਜਿੱਦਣ ਦਾ ਉਹਨੂੰ ਲੈ ਕੇ ਗਏ ਆ, ਉਦਣ ਦਾ ਹੀ ਲਗਾਤਾਰ ਵੱਖ-ਵੱਖ ਥਾਵਾਂ ਤੇ ਜਿੱਦਾਂ ਜਿੱਦਾਂ ਟਾਈਮ ਮਿਲਦਾ ਉਸ ਢੰਗ ਨਾਲ ਮੁਜ਼ਾਹਰੇ ਕਰ ਰਿਹਾ, ਕਿਉਂਕਿ ਸਾਡਾ ਅੱਗੇ ਪੇਂਡੂ ਮਜ਼ਦੂਰ ਯੂਨੀਅਨ ਦਾ 7 ਤਰੀਕ ਨੂੰ ਸੀ, ਇਸ ਕਰਕੇ ਅਸੀਂ ਅੱਜ 9 ਤਰੀਕ ਨੂੰ ਕਰਨੇ। ਕਈਆਂ ਨੇ 6 ਤਰੀਕ ਨੂੰ ਕੀਤਾ, ਕਈਆਂ ਨੇ 7 ਤਰੀਕ ਨੂੰ ਕੀਤਾ, ਕਈਆਂ ਨੇ ਅਜੇ 11 ਤਰੀਕ ਨੂੰ ਕਰਨਾ। ਇਹ ਲਗਾਤਾਰ ਹੀ ਜਿੱਥੇ ਜਿੱਥੇ ਜਿਸ ਢੰਗ ਨਾਲ ਠੰਡ ਦਾ ਦਿਨ ਆ, ਟਾਈਮ ਮਿਲਦਾ, ਸਾਰੇ ਹੀ ਅਮਨ ਪਸੰਦ ਲੋਕ ਉਹਦੇ ਖਿਲਾਫ। ਅਸੀਂ ਮੰਗ ਕਰਦੇ ਹਾਂ ਕਿ ਫੌਰੀ ਉਹਦੀਆਂ ਜੰਗਬਾਜ਼ ਚਾਲਾਂ ਜਿਹੜੀਆਂ ਲੋਕਾਂ ਦੇ ਦੇਸ਼ਾਂ ਤੇ, ਪ੍ਰਭੂ ਸੰਪੰਨ ਦੇਸ਼ਾਂ ਤੇ ਕਬਜ਼ਾ ਕਰਨ ਦੀਆਂ ਜਿਹੜੀ ਕੋਸ਼ਿਸ਼ਾਂ, ਉਹਨੂੰ ਬਾਜ ਆਵੇ ਉਹ ਤੋਂ, ਉਹਨੂੰ ਰੋਕਿਆ ਜਾਵੇ ਤੇ ਇਹ ਜਿਹੜਾ ਸਭ ਪ੍ਰਭੂ ਸੰਪੰਨ ਦੇਸ਼ ਆ, ਲੋਕਾਂ ਦੇ ਜਿਹੜੇ ਕੀਮਤੀ ਅਨੇ ਉਹਨਾਂ ਤੋਂ ਕਬਜ਼ਾ ਕਰਨ ਤੋਂ ਰੋਕਿਆ ਗਿਆ। ਇਹ ਵਪਾਰ ਦੀ ਲੜਾਈ ਆ, ਕਿਉਂਕਿ ਇਹਦੇ ਸ਼ੇਅਰ ਜਿਹੜੇ ਆ ਜ਼ਿਆਦਾ ਤੇਲ 'ਚ ਲੱਗੇ ਹੋਏ ਆ, ਇਸ ਕਰਕੇ ਤੇਲ ਦੇ ਭੰਡਾਰਾਂ ਤੇ ਜ਼ਿਆਦਾ ਕਬਜ਼ਾ ਕਰਨਾ ਚਾਹੁੰਦਾ। ਇਸ ਕਰਕੇ ਇਹਦੀਆਂ ਜੰਗਬਾਜ਼ ਚਾਲਾਂ ਨੂੰ ਖਤਮ ਕਰਕੇ, ਸਾਮਰਾਜ ਦਾ ਮਤਲਬ ਹੀ ਜੰਗ ਹੁੰਦਾ, ਤੋ ਜੰਗੀ ਉਸੇ ਧੁਸ ਦੇ ਆ, ਸਾਰੇ ਦੇਸ਼ਾਂ ਨੂੰ ਲਗਾਤਾਰ ਡਰਾ ਧਮਕਾ ਟਰੈਪ ਲਾਉਣ ਦਾ ਕਰ ਲਿਆ। ਉਹਦੀਆਂ ਨੀਤੀਆਂ, ਜਿਹੜਾ ਉਹਦਾ ਸਾਰਾ ਗਲਤ ਵਿਵਹਾਰ ਆ, ਉਹਦੇ ਖਿਲਾਫ ਉਹਦੀ ਨਿੰਦਾ ਕਰਦੇ ਆ ਤੇ ਸਾਰੇ ਸੰਸਾਰ ਦੇ ਅਮਨ ਪਸੰਦ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਦੇ ਖਿਲਾਫ ਇਕਜੁੱਟ ਹੋਈਏ ਤਾਂ ਜੋ ਇਹਦੀਆਂ ਚਾਲਾਂ ਨੂੰ ਭਾਜ ਦੇ ਸਕੀਏ। ਬਹੁਤ ਬਹੁਤ ਧੰਨਵਾਦ।
ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ, ਅਮਰੀਕਾ ਜਿਹੜਾ ਦੁਨੀਆ ਭਰ ਦੇ ਵਿੱਚ ਆਪਣੀ ਜਿਹੜੀ ਉਹ ਥਾਣੇਦਾਰੀ ਜਗਾ ਰਿਹਾ। ਉਹ ਦੇਖਦਾ ਵੀ ਆਹ ਜਿਹੜਾ ਦੇਸ਼ ਹੈ, ਇੱਥੋਂ ਜਿਹੜਾ ਆਮਦਨ ਜ਼ਿਆਦਾ ਵਾ, ਉਹ ਉਸੇ ਤੇ ਹੀ ਆਪਣਾ ਕਬਜ਼ਾ ਕਰਕੇ ਤੇ ਉੱਥੋਂ ਦੀ ਜਿਹੜੀ ਪ੍ਰਭੂਸੱਤਾ ਤੇ ਕਬਜ਼ਾ ਕਰਕੇ ਉਹ ਆਪਣੇ ਹੱਥ ਵਿੱਚ ਲੈ ਕੇ ਉੱਥੋਂ ਦੇ ਜਿਹੜੇ ਖਣਿਜ ਪਦਾਰਥ ਜਾਂ ਜੋ ਵੀ ਉੱਥੋਂ ਦੀ ਮਾਲ ਆ, ਉਹਨੂੰ ਲੁੱਟਣਾ ਚਾਹੁੰਦਾ ਵਾ। ਇਸੇ ਤਰ੍ਹਾਂ ਹੀ ਉਹਨੇ ਅੱਜ ਤੋਂ ਪਹਿਲਾਂ ਇਰਾਕ, ਜਿੱਥੋਂ ਕਿ ਬਹੁਤ ਜ਼ਿਆਦਾ ਤੇਲ ਨਿਕਲਦਾ ਸੀਗਾ, ਉਹਦੇ ਤੇਲ ਦੇ ਖੂਹਾਂ ਤੇ ਕਬਜ਼ਾ ਕਰਨ ਲਈ ਇਰਾਕ ਤੇ ਇੱਕ ਇਲਜ਼ਾਮ ਲਾ ਕੇ ਵੀ ਇੱਕ ਇਹਨੇ ਪਰਮਾਣੂ ਹਥਿਆਰ ਜਿਹੜੇ ਲੁਕੋ ਕੇ ਰੱਖੇ ਹੋਏ ਆ, ਉਸ ਦੇ ਤਹਿਤ ਉਸ ਤੇ ਹਮਲਾ ਕਰਕੇ ਉਹਨਾਂ ਨੂੰ ਚੱਕਿਆ ਤੇ ਜਾਨੋਂ ਮਾਰਿਆ ਗਿਆ ਤੇ ਉੱਥੋਂ ਦੀ ਜਿਹੜੀ ਉਹਦੀ ਪਾਰਟੀ ਸੀ, ਉਸ ਨੂੰ ਵੀ ਦਬਾਇਆ ਗਿਆ ਤੇ ਇਰਾਕ ਦੇ ਉੱਤੇ ਕਬਜ਼ਾ ਕਰਕੇ ਅੱਜ ਤੱਕ ਉੱਥੋਂ ਦਾ ਜਿਹੜਾ ਤੇਲ ਉਹ ਵਰਤ ਰਿਹਾ। ਕਿਉਂਕਿ ਇਹ ਜਿਹੜੇ ਦੇਸ਼ ਸੀਗੇ, ਇਹ ਆਪਣੀ ਕਰੰਸੀ ਦੇ ਨਾਲ ਆਪਣਾ ਜਿਹੜਾ ਵਪਾਰ ਕਰਨਾ ਚਾਹੁੰਦੇ ਸੀ। ਅਮਰੀਕਾ ਦਾ ਜਿਹੜਾ ਡਾਲਰ ਸੀਗਾ, ਉਹ ਜਿਹੜਾ ਡਾਊਨ ਜਾ ਰਿਹਾ ਸੀਗਾ। ਉਹਨੇ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਇੱਥੇ ਹਮਲਾ ਕੀਤਾ ਸੀ। ਹੁਣ ਜਿਹੜਾ ਵੈਨਜ਼ੂਏਲਾ ਵਾ, ਉਸ ਦੇ ਵਿੱਚੋਂ ਲਗਭਗ 17% ਦੁਨੀਆ ਭਰ ਤੋਂ ਜਿਹੜਾ ਵੱਧ ਤੇਲ ਜਿਹੜਾ ਉਹ ਉਹਦੀ ਧਰਤੀ ਚੋਂ ਨਿਕਲਦਾ। ਦੂਸਰੇ ਦੇਸ਼ ਜਿਹੜੇ ਆ, ਉਹ 83%, ਸਾਰੀ ਦੁਨੀਆ ਜਿਹੜੀ ਆ 83% ਤੇਲ ਜਿਹੜਾ ਉਹ ਪੈਦਾ ਕਰ ਰਹੀ ਆ। ਉਸਨੇ ਸੋਚਿਆ ਕਿ ਇਸ ਤੇ ਮਤਲਬ ਜਿਹੜੇ ਇਹਦੇ ਤੇਲ ਦੇ ਖੂਹ ਆ, ਇਹਨਾਂ ਤੇ ਕਬਜ਼ਾ ਕਿੱਦਾਂ ਕੀਤਾ ਜਾ ਸਕਦਾ। ਉਹਨੇ ਉੱਤੇ ਇੱਕ ਸਮਗਲਿੰਗ ਦਾ ਦੋਸ਼ ਲਾ ਕੇ ਉੱਥੋਂ ਦਾ ਜਿਹੜਾ ਰਾਸ਼ਟਰਪਤੀ ਆ, ਉਹਨੂੰ ਕਿਡਨੈਪ ਕੀਤਾ ਤੇ ਉਹਦੀ ਘਰ ਦੀ ਨੂੰ ਵੀ ਚੱਕ ਕੇ ਲਿਜਾ ਕੇ ਅਮਰੀਕਾ ਦੀ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ ਤੇ ਉਸ ਆਪਣੇ ਹੀ ਉੱਤੇ ਦੋਸ਼ ਲਾਏ, ਆਪਣੀ ਹੀ ਕੋਰਟ ਦੇ ਵਿੱਚ ਪੇਸ਼ ਕਰਕੇ ਆਪ ਹੀ ਉਹਨੂੰ ਸਜ਼ਾ ਦੇਣ ਲਈ ਉਹ ਤਿਆਰ ਆ। ਅਸੀਂ ਇਨਸਾਫ ਪਸੰਦ ਲੋਕ ਜਿਹੜੇ ਆ, ਇਹ ਪਾਰਟੀਆਂ ਜਿਹੜੀਆਂ ਉਹਦਾ ਵਿਰੋਧ ਕਰਦੀਆਂ ਵੀ ਇਹਨੂੰ ਜਿਹੜਾ ਵਾ ਇਸ ਤੋਂ ਰੋਕਿਆ ਜਾਵੇ ਤੇ ਇਹ ਜਿਹੜੇ ਰਾਸ਼ਟਰਪਤੀ ਤੇ ਉਹਦੀ ਪਤਨੀ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ।
ਇਹ ਕਿੱਥੇ ਕਿੱਥੇ ਪ੍ਰਦਰਸ਼ਨ ਹੋਇਆ?
ਇਹ ਅੱਜ ਲਗਭਗ ਪੂਰੇ ਪੰਜਾਬ 'ਚ, ਦੇਸ਼ ਵਿੱਚ ਵੀ ਹੋ ਰਿਹਾ, ਪੂਰੇ ਦੇਸ਼ ਵਿੱਚ।
ਕੋਈ ਮੰਗ ਪੱਤਰ ਵੀ ਦਿੱਤਾ ਗਿਆ?
ਮੰਗ ਪੱਤਰ ਕੋਈ ਨਹੀਂ।
ਧਰਨਾ ਪ੍ਰਦਰਸ਼ਨ ਅੱਜ ਕਿੱਥੋਂ ਸ਼ੁਰੂ ਕੀਤਾ, ਕਿੱਥੇ ਜਾ ਕੇ ਸਮਾਪਤ?
ਇਹ ਸ਼ਾਲਾਮਾਰ ਬਾਗ ਤੋਂ ਸ਼ੁਰੂ ਕਰਕੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਥਾਣੀ ਹੋ ਕੇ ਫਿਰ ਆਣ ਕੇ ਇੱਥੇ ਇਹ ਸਮਾਪਤ ਕੀਤਾ ਗਿਆ।
ਅੱਜ ਦਾ ਜਿਹੜਾ ਧਰਨਾ ਤੇ ਰੋਸ ਮੁਜ਼ਾਹਰਾ ਅਸੀਂ ਕੀਤਾ ਹੈ, ਇਹ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਇਸ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ, ਜਿਹਦੇ ਤਹਿਤ ਅੱਜ ਅਸੀਂ ਇੱਥੇ ਸ਼ਾਲਾਮਾਰ ਬਾਗ ਦੇ ਵਿੱਚ ਪਾਰਟੀ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਜਿਹੜਾ ਅਮਰੀਕੀ ਸਾਮਰਾਜ, ਜਿਹੜਾ ਕਿ ਪਿਛਲੇ ਦਿਨੀਂ ਵੈਨਜ਼ੂਏਲਾ ਤੇ ਹਮਲਾ ਕੀਤਾ ਔਰ ਉਹਦੇ ਜਿਹੜੇ ਤੇਲ ਦੇ ਖੂਹ ਜਿਹੜੇ ਆ, ਉਹਨਾਂ ਨੂੰ ਹੜੱਪਣ ਲਈ ਜਾਂ ਹੋਰ ਉਹਦੇ ਜਿਹੜੇ ਖਣਿਜ ਪਦਾਰਥ ਹਨ, ਉਹਨਾਂ ਨੂੰ ਹੜੱਪਣ ਲਈ ਜਿਹੜਾ ਆ ਉਹ ਦੁਨੀਆ ਦਾ ਜਿਹੜਾ ਜੰਗਬਾਜ਼ ਅਮਰੀਕਾ ਟਰੰਪ ਜਿਹੜਾ ਆ, ਉਹ ਉਥੇ ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹਦੇ 'ਚ ਮੰਗ ਕੀਤੀ ਗਈ ਆ ਕਿ ਇਹੋ ਜਿਹੇ ਜਿਹੜੇ ਦੁਨੀਆ ਦਾ ਜੰਗਬਾਜ਼ ਆ, ਉਹਦਾ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਥੋੜ੍ਹੀ ਆ। ਔਰ ਨਾਲ ਹੀ ਜਿਹੜਾ ਆ ਕਿ ਵੈਨਜ਼ੂਏਲਾ ਦੇ ਜਿਹੜੇ ਰਾਸ਼ਟਰਪਤੀ ਆ ਮਦਾਰੋ ਅਤੇ ਉਸ ਦੀ ਪਤਨੀ ਨੂੰ ਤੁਰੰਤ ਰਿਹਾ ਕੀਤਾ ਜਾਵੇ। ਤੇ ਇਹ ਦੁਨੀਆ ਦੇ ਵਿੱਚ ਸਾਰੇ ਦੇਸ਼ਾਂ ਨੂੰ ਜਿਹੜਾ ਇਹ ਡਰਾ ਰਿਹਾ, ਧਮਕਾ ਰਿਹਾ, ਚੌਧਰ ਕਰ ਰਿਹਾ, ਤਾਂ ਇਹਦੀ ਚੌਧਰ ਜਿਹੜੀ ਬਹੁਤਾ ਸਮਾਂ ਚੱਲਣੀ ਨਹੀਂ ਹੈ। ਸਾਰੇ ਦੇਸ਼ ਤੇ ਬਹੁਤ ਸਾਰੇ ਦੇਸ਼ ਜਿਹੜੇ ਆ, ਲੋਕ ਆ, ਉਹ ਵਿਰੋਧ ਦੇ ਵਿੱਚ ਆਏ ਆ ਔਰ ਵਿਰੋਧ ਪ੍ਰਦਰਸ਼ਨ ਹੋ ਰਿਹਾ। ਇੱਥੋਂ ਤੱਕ ਕਿ ਆਪਣੇ ਇਹਦੇ ਅਮਰੀਕਾ ਦਾ ਸ਼ਹਿਰ ਨਿਊਯਾਰਕ, ਉਹਦੇ ਵਿੱਚ ਵੀ ਜਿਹੜੇ ਵੱਡੇ ਰੋਸ ਪ੍ਰਦਰਸ਼ਨ ਹੋਏ ਔਰ ਉੱਥੋਂ ਦਾ ਮੇਅਰ ਨੇ ਵੀ ਜਿਹੜਾ ਠੋਕ ਵਜਾ ਕੇ ਜਿਹੜਾ ਇਹਦੀਆਂ ਨੀਤੀਆਂ ਦਾ ਵਿਰੋਧ ਕੀਤਾ ਕਿ ਕਿਸੇ ਵੀ ਦੇਸ਼ ਤੇ ਜਾ ਕੇ ਹਮਲਾ ਕਰਨਾ ਇਹ ਕਿਤੇ ਵੀ ਤਰ੍ਹਾਂ ਦਾ ਜਾਇਜ਼ ਨਹੀਂ ਹੈ। ਤੋ ਇਸ ਕਰਕੇ ਅਸੀਂ ਅੱਜ ਦੇ ਰੋਸ ਪ੍ਰਦਰਸ਼ਨ ਰਾਹੀਂ ਇਹਦੀ ਜਿੰਨੀ ਵੀ ਨਿੰਦਿਆ ਹੁੰਦੀ ਆ, ਉਹ ਅਸੀਂ ਕਰਦੇ ਆ। ਤੋ ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਜਿਹੜੇ ਤੁਰੰਤ ਰਿਹਾ ਕੀਤਾ ਜਾਵੇ ਜਿਹੜੇ ਉੱਥੋਂ ਦੇ ਰਾਸ਼ਟਰਪਤੀ ਮਦਾਰੋ ਤੇ ਉਹਦੀ ਪਤਨੀ ਨੂੰ, ਔਰ ਜਿਹੜੀ ਆ ਉਹਦੇ ਹਮਲਾ ਕਰਨ ਦੀਆਂ ਸਾਜ਼ਿਸ਼ਾਂ ਬਣਾਈਆਂ ਜਾ ਰਹੀਆਂ, ਉਹਨੂੰ ਫੌਰੀ ਬੰਦ ਕੀਤਾ ਜਾਵੇ।
ਤੁਸੀਂ ਦੇਖ ਰਹੇ ਹੋ Star News Punjabi.